ਇਸ ਤੱਤੀਆਂ ਸੜਕਾਂ ਤੇ ਬੈਠੇ ਆ, ਕਿਉਂਕਿ ਕਿਸਾਨ ਨੇ ਕਿਸੇ ਵੀ ਜਗ੍ਹਾ ਤੇ ਆ ਕੇ ਧਰਨਾ ਲਾ ਲੈਂਦੇ ਨੇ। ਚਾਹੇ ਕਹਿੰਦਾ ਤੁਸੀਂ ਕਿਸਾਨ ਹੈਗੇ ਹੋ, ਚਾਹੇ ਨਹੀਂ ਹੈਗੇ, ਤੇ ਸੋਡਾ ਤੇ ਮੇਰਾ ਝਗੜਾ ਤਾਂ ਰਾਜੀ ਬੰਦਾ ਆ ਕੇ ਕਹਿੰਦਾ ਇਹ ਕਿਸਾਨ ਜਥੇਬੰਦੀਆਂ ਕਰਾਉਂਦੀਆਂ ਨੇ। ਤੇ ਦੂਜੇ ਪਾਸੇ ਤੇ ਜਦੋਂ ਕਹਿੰਦਾ ਕਿਸੇ ਟੋਲ ਪਲਾਜ਼ੇ ਤੋਂ ਗੱਡੀ ਲੰਘਦੀ ਆ, ਜਦੋਂ ਟੋਲ ਪਲਾਜ਼ੇ ਤੋਂ ਗੱਡੀ ਲੰਘਦੀ ਆ, ਕਹਿੰਦਾ ਟੋਲ ਪਲਾਜ਼ਾ ਲੱਗਿਆ ਹੋਇਆ, ਟੋਲ ਫੀਸ ਦੇਣੀ ਬਣਦੀ ਹੈ, ਤੇ ਕਹਿੰਦਾ ਇਹਨਾਂ ਦੀਆਂ ਗੱਡੀਆਂ ਫ੍ਰੀ ਲੰਘਦੀਆਂ ਨੇ ਕਿਸਾਨ ਜਥੇਬੰਦੀ ਵਾਲਿਆਂ ਦੀਆਂ। ਤੇ ਜੇ ਤੀਜੀ ਗੱਲ ਕਹਿੰਦਾ ਜਿਹੜੇ ਵੀ ਕਹਿੰਦਾ ਮਜ਼ਦੂਰ ਨੂੰ ਕੋਈ ਕਹਿੰਦਾ ਫੈਕਟਰੀ ਨੌਕਰੀ ਤੋਂ ਹਟਾ ਦਿੰਦੀ ਹੈ, ਉਹਦਾ ਕਹਿੰਦਾ ਫੈਕਟਰੀ ਦਾ ਜਾਇਜ਼ ਹੈ ਵੀ ਦੋ ਤਿੰਨ ਮਹੀਨਿਆਂ ਬਾਅਦ ਉਹਦੀ ਬਣਦੀ ਤਨਖਾਹ ਦੇ ਕੇ ਉਹਨੂੰ ਨੌਕਰੀ ਤੋਂ ਹਟਾਤਾ, ਕਹਿੰਦਾ ਉੱਥੇ ਵੀ ਆ ਕੇ ਇਹ ਕਿਸਾਨ ਜਥੇਬੰਦੀ ਵਾਲੇ ਧਰਨਾ ਲਾ ਲੈਂਦੇ ਨੇ। ਇਸ ਕਰਕੇ ਭਰਾਵੋ, ਉਹਨਾਂ ਨੂੰ ਤੁਸੀਂ ਰੋੜ ਵਾਂਗੂ ਚੌਂਕ ਜਿਹੜਾ ਇਹ ਰੜਕਦੇ ਹੋ ਅੱਖਾਂ ਦੇ ਵਿੱਚ, ਕਿਉਂਕਿ ਅੱਜ ਜਿਹੜੀਆਂ ਉਹਨਾਂ ਦੀ ਬੁਰਕੀ ਕੁੱਲ ਜਿਹੜੇ ਉਹਨਾਂ ਦੇ ਚਮਚੇ ਸੀਗੇ, ਉਹਨਾਂ ਦਾ ਦਲਾਲਪਣਾ ਕਰਨ ਵਾਲੇ ਆਹ ਥਾਣਿਆਂ ਦੇ ਵਿੱਚ, ਆਹ ਚੌਂਕੀਆਂ ਦੇ ਵਿੱਚ ਜਿਹੜੇ ਦਲਾਲਪਣਾ ਕਰਦੇ ਸੀ, ਉਹਨਾਂ ਨੂੰ ਮਹੀਨਾ ਹਫਤਾ ਆਉਂਦਾ ਸੀ। ਇੱਥੋਂ ਦੀ ਇਹ ਕੇਂਦਰ ਬਣੇ ਹੋਏ ਨੇ ਜਿਹੜੇ ਵੀ ਆਹ ਕੰਮ ਕਰਵਾਓ, ਇਹਦੇ ਵਿੱਚੋਂ ਲੱਖ ਰੁਪਈਆ ਜਿਹੜਾ ਇੱਥੇ ਚੜਾਵਾ ਚਾੜਨਾ ਪਊ। ਬਾਅਦ ਦੇ ਵਿੱਚ ਉਹ ਵੰਡਿਆ ਜਾਂਦਾ ਸੀਗਾ ਵੀ ਆਹ ਫਲਾਣੇ ਬੰਦੇ ਦਾ ਇਹ ਬੰਦਾ ਕੰਮ ਲੈ ਕੇ ਆਇਆ ਸੀਗਾ ਐਸਐਚਓ ਸਾਹਿਬ ਕੋਲ ਜਾਂ ਡੀਐਸਪੀ ਸਾਹਿਬ ਕੋਲ। ਅੱਡੋ ਅੱਡ ਥਾਣਿਆਂ ਦੇ ਰੇਟ ਬੰਨੇ ਹੋਏ ਨੇ ਭਰਾਵੋ। ਇਸ ਕਰਕੇ ਜਦ ਹੁਣ ਲੋਕਾਂ ਨੂੰ ਤੁਹਾਡੀ ਜਥੇਬੰਦੀ ਤੇ ਟੇਕ ਹੋ ਗਈ ਵੀ ਭਰਾਵੋ, ਆ ਜਦੋਂ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜਾ ਆਗੂਆਂ ਕੋਲ ਕੋਈ ਮਸਲਾ ਲੈ ਕੇ ਜਾਂਦੇ ਆ, ਚਾਹੇ ਕੋਈ ਪੇਂਡੂ ਮਸਲਾ ਹੈ, ਚਾਹੇ ਕੋਈ ਜ਼ਮੀਨੀ ਝਗੜਾ ਹੈ, ਜਾਂ ਕਿਸੇ ਹੋਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਮਸਲਾ ਹੈ, ਵੀ ਜਿੱਥੇ ਆਪਣੀ ਜਥੇਬੰਦੀ ਵਿਚਾਰ ਕੇ ਆਪਣੀ ਪਿੰਡ ਇਕਾਈ ਟੀਮ ਜਾਂ ਬਲਾਕ ਦੇ ਆਗੂ ਵਿਚਾਰ ਕੇ ਮੋਹਰ ਲਾ ਦਿੰਦੇ ਨੇ ਵੀ ਹਾਂਜੀ ਜਿਹੜਾ ਮਸਲਾ ਬਿਲਕੁਲ ਜਾਇਜ਼ ਆ, ਇਹ ਮਸਲਾ ਜਥੇਬੰਦੀ ਦੇ ਵਿਚਾਰ ਕੇ ਜਿਹੜਾ ਮਸਲਾ ਲੈਣ ਯੋਗ ਆ ਉਸ ਤੇ ਆਪਾਂ ਲੜਾਈ ਲੜਦੇ ਆ, ਤਾਂ ਫਿਰ ਇਹਨਾਂ ਨੂੰ ਇਹ ਗੱਲ ਚੁੱਭਦੀ ਆ ਵੀ ਇਸ ਮਸਲੇ ਦੇ ਵਿੱਚੋਂ ਸਾਨੂੰ ਮੋਟੀ ਕਮਾਈ ਹੋਣੀ ਸੀਗੀ। ਤਾਂ ਕਰਕੇ ਭਰਾਵੋ ਅੱਜ ਆਪਣੇ ਆਗੂਆਂ ਦੇ ਗੈਲ ਪਏ ਨੇ। ਇਹ ਗੈਲ ਕੀ ਪਏ ਨੇ? ਆ ਜਾਨਲੇਵਾ ਹਮਲਾ ਕੀਤਾ ਪਟਿਆਲਾ ਬੰਨ ਬਲਾਕ ਦੇ ਪ੍ਰਧਾਨ ਨੇ ਹਰਜਿੰਦਰ ਸਿੰਘ ਗੱਜੂ ਮਾਜਰਾ, ਉਹਨਾਂ ਦੇ ਘਰ ਜਾ ਕੇ ਅਸੀਂ ਖਬਰਾਂ ਦੇ ਵਿੱਚ ਪੜ੍ਹਿਆਗਾ ਵੀ ਕੰਧਾਂ ਟੱਪ ਕੇ ਕਿਵੇਂ ਇੱਥੋਂ ਦੀ ਆ ਪਸਿਆਣਾ ਚੌਂਕੀ ਦੇ ਜਿਹੜੀ ਪੁਲਿਸ ਗਈ ਆਗੀ, ਘਰਾਂ ਦੇ ਵਿੱਚ ਜਾ ਕੇ ਹਮਲਾ ਕੀਤਾ। ਐਡਾ ਕੀ ਬਾਈ ਇਹ ਅੱਤਵਾਦੀ ਨੇ? ਆ ਜਿਹੜੀ ਤੁਹਾਡੀ ਕੰਗਣਾ ਕਹਿੰਦੀ ਐ ਵੀ ਇਹ ਪੰਜਾਬ ਦੇ ਵਿੱਚ ਅੱਤਵਾਦ ਫੈਲ ਰਿਹਾ ਹੈਗਾ, ਹਲੇ ਤਾਂ ਇੱਕ ਚਪੇੜਾ ਧਰਿਆ ਸਾਡੀ ਧੀ ਨੇ, ਉਹ ਵੀ ਹਲੇ ਕੋਈ ਵੀਡੀਓ ਵਾਇਰਲ ਨਹੀਂ ਹੋਈ, ਉਹਦੀ ਚਪੇੜਾ ਵੱਜਦਾ।
ਉਹ ਵੀ ਉਹਦੀ ਜ਼ਮੀਰ ਜਾਗੀ ਆ। ਜਿਵੇਂ ਬਹੁਤ ਸਾਰੇ ਬੁਲਾਰੇ ਆ ਕਹਿ ਦਿੰਦੇ ਨੇ ਵੀ ਆਹ ਜਿਹੜੇ ਉਰੇ ਨੌਕਰੀਆਂ ਕਰਦੇ ਨੇ ਇਹ ਸਾਡੇ ਨਹੀਂ ਹੈਗੇ, ਹੈਗੇ ਤਾਂ ਆਪਣੇ ਹੀ ਨੇ ਭਰਾਵੋ। ਪਰ ਜਦੋਂ ਉਧਰ ਵੀ ਮਜਬੂਰੀ ਇੱਥੇ ਤੱਕ ਲਿਆ ਕੇ ਖੜਾ ਦਿੰਦੀ ਆ ਵੀ ਸਾਨ ਉਹਨਾਂ ਨੂੰ ਆਪਦੇ ਦਾਤ ਬਾਪ ਦਾਦਿਆਂ ਦੀ ਉਮਰ ਦੇ ਬਜ਼ੁਰਗਾਂ ਤੇ ਮਾਈਆਂ ਤੇ ਲਾਠੀ ਚਾਰਜ ਕਰਨਾ ਪੈ ਜਾਂਦਾ, ਮਜਬੂਰੀਆਂ ਬਣ ਜਾਂਦੀਆਂ ਨੇ। ਇਸ ਕਰਕੇ ਕਦੇ ਨਾ ਕਦੇ ਉਹਨਾਂ ਨੂੰ ਆਪਣੇ ਵਾਲੀ ਲਾਈਨ ਦੇ ਵਿੱਚ ਆ ਕੇ ਖੜਨਾ ਪੈਣਾ। ਜਿਵੇਂ ਉਹ ਸਾਡੀ ਭੈਣ ਕੁਲਵਿੰਦਰ ਕੌਰ ਨੇ ਮੋਹਾਲੀ ਚੰਡੀਗੜ੍ਹ ਦੇ ਏਅਰਪੋਰਟ ਦੇ ਉੱਤੇ ਜਦੋਂ ਉਹਦੇ ਗੱਲ ਯਾਦ ਆਈ ਵੀ ਇਹਨੇ ਸਾਡੀਆਂ ਮਾਵਾਂ ਭੈਣਾਂ ਨੂੰ ਸੌ ਸੌ ਰੁਪਏ ਦੇ ਵਿਕਣ ਤੇ ਧਰਨੇ ਦੇ ਵਿੱਚ ਸ਼ਾਮਲ ਹੋਣ ਦੀਆਂ ਗੱਲਾਂ ਬੋਲੀਆਂ ਸੀ, ਤਾਂ ਉਹਨੇ ਕੋਈ ਵਰਦੀ ਦੀ ਪਰਵਾਹ ਨਹੀਂ ਕੀਤੀ, ਕੋਈ ਨੌਕਰੀ ਦੀ ਪਰਵਾਹ ਨਹੀਂ ਕੀਤੀ, ਫੇਰ ਕੰਗਣਾ ਨੂੰ ਸਬਕ ਸਿਖਾਇਆਗਾ। ਇਸ ਕਰਕੇ ਆਹ ਜਿਹੜੇ ਇੱਥੋਂ ਦੇ ਆਹ ਥਾਣਾ ਚੌਂਕੀ ਵੱਜਦੀ ਆ ਤੁਹਾਡੀ ਪਸਿਆਣਾ, ਇਹ ਪਸਿਆਣੇ ਵਾਲੇ ਗਏ ਨੇ ਆਹ ਗੱਜੂ ਮਾਜਰੇ ਪਿੰਡ ਦੇ ਵਿੱਚ ਕੰਧਾਂ ਟੱਪ ਕੇ ਕਿਵੇਂ ਇਹਨਾਂ ਨੇ ਗੁੰਡਾਗਰਦੀ ਕੀਤੀ ਆ। ਇਹ ਅੱਤਵਾਦ ਕੌਣ ਫੈਲਾ ਰਿਹਾ? ਇਹਨਾਂ ਦੀ ਮਜਾਲ ਨਹੀਂ ਹੈਗੀ ਵੀ ਆਹ ਮੁੰਡੇ ਆਹ ਚੌਂਕੀ ਵਾਲੇ ਮੁਲਾਜ਼ਮ ਵੀ ਸਾਡੇ ਤੇ ਧੱਕੇ ਨਾਲ ਕੋਈ ਆਪਦੀ ਮਰਜ਼ੀ ਨਾਲ ਆਹ ਸਾਡੇ ਕਿਸਾਨ ਆਗੂਆਂ ਤੇ ਜਾਂ ਸਾਡੇ ਵਰਕਰਾਂ ਤੇ ਵੀ ਕੋਈ ਹਮਲਾ ਕਰ ਦੇਣ। ਜਿਵੇਂ ਐਸਐਚਓ ਸਾਹਿਬ ਪਤਾ ਨਹੀਂ ਇੱਥੇ ਨਵੇਂ ਆਏ ਨੇ, ਪਤਾ ਨਹੀਂ ਉਹਨਾਂ ਨੂੰ ਉਗਰਾਹਾਂ ਜਥੇਬੰਦੀ ਦੀ ਸਮਝ ਨਹੀਂ। ਆਹ ਦਲਜੀਤ ਸਿੰਘ ਬਾਈ ਉਰੇ ਖੜਾ ਸੀਗਾ, ਕਹਿੰਦਾ ਪਰਾਂ ਹੋਵੋ ਅਸੀਂ ਨੇ ਲੰਘਣਾ। ਅਸੀਂ ਆਖਿਆ ਜੀ ਸਾਡੀ ਡਿਊਟੀ ਲੱਗੀ ਆ, ਜੇ ਤੁਹਾਡੀ ਡਿਊਟੀ ਆ ਵਰਦੀ ਪਾਈ ਹੋਈ ਆ ਤਾਂ ਸਾਡੀ ਵੀ ਡਿਊਟੀ ਲੱਗੀ ਆ ਵੀ ਜਿਹੜੇ ਅੰਦਰ ਨੇ ਉਹ ਅੰਦਰ ਤੇ ਜਿਹੜੇ ਬਾਹਰ ਨੇ ਬਾਹਰ। ਅਸੀਂ ਕਹਿੰਦੇ ਗੱਲ ਕਰਨੀ ਆ। ਅਸੀਂ ਆਖਿਆ ਸਾਡੇ ਇਧਰੋਂ ਸੂਬੇ ਦੇ ਆਗੂ ਬੈਠੇ ਨੇ ਜਗਤਾਰ ਸਿੰਘ ਕਾਲਾ ਝਾੜ, ਪਟਿਆਲਾ ਜ਼ਿਲ੍ਹੇ ਦੀ ਸਾਰੀ ਬਲਾਕਾਂ ਦੀ ਆਗੂ ਟੀਮ ਬੈਠੀ ਆ, ਜਿਵੇਂ ਉਧਰੋਂ ਫੈਸਲਾ ਆਊਗਾ ਅਸੀਂ ਤਾਂ ਕਰ ਤੁਹਾਨੂੰ ਲੰਘਾ ਸਕਦੇ ਹਾਂ, ਨਹੀਂ ਅੰਦਰ ਰਹੋ। ਫਿਰ ਟੇਢਾ ਜਿਹਾ ਹੋ ਕੇ ਕਹਿੰਦਾ ਬੁਲਾਓ ਫੋਰਸ। ਅਸੀਂ ਆਖਿਆ ਚਾਹੇ ਗੰਨਾਂ ਬੁਲਾ ਲਓ ਚਾਹੇ ਤੋਪਾਂ ਬੁਲਾ ਲਓ, ਇਸ ਕਰਕੇ ਆਹ ਫੋਰਸ ਵਾਲਾ ਸਾਨੂੰ ਧਮਕੀਆਂ ਨਾ ਮਾਰੋ, ਸਾਡਾ ਬੰਦਾ ਕੋਈ ਵੱਧ ਵੀ ਨਹੀਂ ਕਰੂਗਾ ਕੋਈ, ਅਸੀਂ ਆਪਦੇ ਜਾਬਤੇ ਤੋਂ ਉੱਪਰ ਨਹੀਂ ਲੰਘਾਂਗੇ। ਅਸੀਂ ਨਾਲ ਦੀ ਨਾਲ ਆਪਣੇ ਜਿੰਨੇ ਵੀ ਨੌਜਵਾਨ ਮੁੰਡੇ ਖੜੇ ਸੀ ਵੀ ਆਪਾਂ ਨੇ ਕੋਈ ਇਹਨਾਂ ਨੂੰ ਸ਼ਬਦਾਵਲੀ ਪੁੱਠੀ ਨਹੀਂ ਬੋਲਣੀ ਤੇ ਕੋਈ ਆਪਾਂ ਇਹਨਾਂ ਦੇ ਡਾਂਗ ਸੋਟੀ ਨਹੀਂ ਮਾਰਨੀ। ਜੇ ਲੈ ਕੇ ਆਉਂਦੇ ਨੇ ਫੋਰਸ ਲੈ ਆਉਣ ਦਿਓ, ਕੋਈ ਗੱਲ ਨੂੰ ਆਪਾਂ ਨੂੰ ਚਾਹੇ ਇਹ ਆਪਣੇ ਮੱਥੇ ਚ ਆਉਂਦੇ ਜਾਣ ਜਾਂ ਆਪਾਂ ਨੂੰ ਇੱਥੋਂ ਇਨਸਾਫ ਮਿਲੇ। ਜਿਹੜਾ ਧਾਰਾਂ ਦੇ ਵਿੱਚ ਆਪਾਂ ਕਹਿੰਦੇ ਵੀ ਵਾਧਾ ਹੋਣਾ ਚਾਹੀਦਾ, ਉਹ ਵਾਧਾ ਕਰਾ ਕੇ ਲੈ ਕੇ ਜਾਵਾਂਗੇ। ਅੱਜ ਆਪਾਂ ਲਗਭਗ ਚੌਥੇ ਦਿਨ ਦੇ ਵਿੱਚ ਬੈਠੇ ਆ, ਜਿੱਥੇ ਲਗਾਤਾਰ ਦਿਨ ਰਾਤ ਦਾ ਪੱਕਾ ਮੋਰਚਾ ਲੱਗਿਆ ਹੋਇਆਗਾ। ਤੇ ਹੁਣ ਆਪਾਂ ਪੰਜ ਮਿੰਟ ਨਹੀਂ ਹੋਏ ਸੀਗੇ, ਇਧਰੋਂ ਵਿਚਾਰਿਆ ਤੁਹਾਡੇ ਪਟਿਆਲੇ ਜ਼ਿਲ੍ਹੇ ਦੀ ਆਗੂ ਟੀਮ ਨੇ ਵੀ ਗੇਟ ਆਪਾਂ ਨੂੰ ਜਿਹੜਾ ਗੇਟ ਦੇ ਅੱਗੇ ਧਰਨਾ ਲਾਉਣਾ ਚਾਹੀਦਾ। ਅਗਲਾ ਐਕਸ਼ਨ ਵੀ ਆਪਣਾ ਆਉਂਦਾ ਵੀ ਮੁਕੰਮਲ ਤੌਰ ਤੇ ਗੇਟ ਬੰਦ ਕੀਤਾ ਜਾਵੇ, ਉਦੋਂ ਅਗਲਾ ਐਕਸ਼ਨ ਵੀ ਆਪਣਾ ਆਉਂਦਾ। ਪੜਾਅ ਨੇ ਭਰਾਵੋ, ਪੜਾਅ ਦਰ ਪੜਾਅ ਲੜਾਈ ਲੜੀ ਜਾਂਦੀ ਆ। ਜਿਵੇਂ ਆਪਾਂ ਕੋਠੇ ਤੇ ਚੜ੍ਹਨ ਵਾਸਤੇ ਪੌੜੀ ਲਾਉਣੇ ਆ, ਪਹਿਲਾਂ ਥੱਲਿਓਂ ਟੰਬਾ ਸ਼ੁਰੂ ਕਰਦੇ ਆ, ਥੱਲੜ ਦੇ ਟੰਬੇ ਤੋਂ ਲੈ ਕੇ ਫੇਰ ਕੋ ਜਿਹੜਾ ਆਪਾਂ ਕੋਠੇ ਦੀ ਛੱਤ ਤੇ ਚੜ੍ਹਦੇ ਆ। ਤਾਂ ਐ ਬਹੁਤ ਸਾਰੇ ਭਰਾਵਾਂ ਨੂੰ ਨਵੇਂ ਆਉਣੇ ਆ ਜਥੇਬੰਦੀ 'ਚ, ਕਈ ਕਈ ਸਾਲ ਤਾਂ ਭਰਾਵੋ ਜਥੇਬੰਦੀ ਦੀਆਂ ਗਤੀਆਂ ਵਿਧੀਆਂ, ਨੀਤੀਆਂ, ਪਾਲਿਸੀਆਂ ਦੀ ਆਪਾਂ ਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਇਹ ਕਰੀ ਕੀ ਜਾਂਦੇ ਨੇ ਯਾਰ, ਵੀ ਹੁਣ ਇਹ ਗੇਟ ਮੂਹਰੇ ਬੈਠੇ ਤੇ ਹੁਣ ਗਾਹਾਂ ਗੇਟ ਦੇ ਅੱਗੇ ਹੋ ਗਏ, ਹੁਣ ਇਹ ਗੇਟ ਤੋਂ ਪਿੱਛੇ ਹੋ ਗਏ। ਐਂ ਭਰਾਵੋ ਬਹੁਤ ਸਵਾਲ ਉੱਠਦੇ ਨੇ, ਪਰ ਆਗੂ ਟੀਮ ਹੈ, ਇਹਨਾਂ ਦਾ ਬਹੁਤ ਤਜਰਬੇ ਹੰਢਾਏ ਹੋਏ ਨੇ। ਜਿਵੇਂ ਆਗੂ ਟੀਮ ਫੈਸਲਾ ਲੈ ਲੈਂਦੀ ਆ, ਇੱਕ ਮਿੰਟ ਦੇ ਵਿੱਚ ਭਰਾਵੋ ਆਪਾਂ ਜੇ ਕਹਿਤਾ ਵੀ ਸਾਰਾ ਥਾਣਾ ਆਲੇ ਦੁਆਲਿਓਂ ਚਾਰੇ ਪਾਸਿਓਂ ਘੇਰ ਲਓ, ਕਿਉਂਕਿ ਘੇਰਨਾ ਪੈ ਜਾਂਦਾ। ਇੱਕ ਵਾਰ ਆਪਾਂ ਚੰਡੀਗੜ੍ਹ ਤੋਂ ਵਾਪਸ ਜਾ ਰਹੇ ਸੀ, ਕਰਜ਼ਿਆਂ ਵਾਲੀ ਜਿਹੜੀ ਲੜਾਈ ਦੇ ਉੱਤੇ ਚੰਡੀਗੜ੍ਹ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਰੱਖਿਆ ਹੋਇਆ ਸੀ, ਤਾਂ ਸ਼ਾਮ ਨੂੰ ਵਾਪਸ ਜਾਂਦੇ ਹੋਏ ਆਹ ਢੱਡਰੀਆਂ ਵਾਲਾ ਗੁਰਦੁਆਰਾ ਟੱਪ ਕੇ ਐਕਸੀਡੈਂਟ ਹੋ ਜਾਂਦਾ, ਜਿਸ ਦੇ ਵਿੱਚ ਦੋ ਤਿੰਨ ਕਿਸਾਨਾਂ ਦੀ ਮੌਤ ਹੋ ਜਾਂਦੀ ਆ। ਤਾਂ ਉਹ ਕਿਸਾਨ ਹੈਗੇ ਸੀ ਮਾਨਸਾ ਜ਼ਿਲ੍ਹੇ ਨਾਲ ਸੰਬੰਧਿਤ। ਤਾਂ ਦੂਜੇ ਦਿਨ ਮਾਨਸਾ ਜ਼ਿਲ੍ਹੇ ਦੇ ਡੀਸੀ ਦਫ਼ਤਰ ਦੇ ਅੱਗੇ ਧਰਨਾ ਲਾਇਆ ਗਿਆ ਵੀ ਆਹ ਕਿਸਾਨਾਂ ਨੂੰ ਜੀ ਜਿਹੜਾ ਇਹਨਾਂ ਦੇ ਪਰਿਵਾਰਾਂ ਨੂੰ ਬਣਦੀ ਨੌਕਰੀ ਦਿੱਤੀ ਜਾਵੇ ਤੇ ਇਹਨਾਂ ਦਾ ਜਿਹੜਾ ਕਰਜ਼ਾ ਮਾਫ ਕੀਤਾ ਜਾਵੇ ਤੇ ਦਸ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ। ਇਹ ਜਿਹੜਾ ਲੋਕਾਂ ਦੇ ਹੱਕਾਂ ਦੀ ਲੜਾਈ ਲੜਨ ਵਾਸਤੇ ਇਹ ਧਰਨੇ ਦੇ ਵਿੱਚ ਗਏ ਹੋਏ ਸੀਗੇ। ਤਾਂ ਉਧਰੋਂ ਗੱਲਾਂ ਆਈਆਂ, ਇਹ ਤਾਂ ਜੀ ਫਲਾਣਾ ਕੰਮ ਕਰਦੇ ਸੀ, ਇਹ ਫਲਾਣੀਆਂ ਗੱਲਾਂ ਕਰ, ਬਹੁਤ ਤਰ੍ਹਾਂ ਦੀਆਂ ਗੱਲਾਂ ਆਈਆਂ। ਤਾਂ ਉਸ ਟਾਈਮ ਪੱਕੇ ਤੌਰ ਤੇ ਉੱਥੇ ਧਰਨਾ ਚੱਲ ਰਿਹਾ ਸੀ। ਤਾਂ ਸ਼ਾਮ ਨੂੰ ਅੱਠ ਨੌ ਕੁ ਵਜੇ ਆਪਣੇ ਸੂਬੇ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਜੀ ਸਟੇਜ ਤੋਂ ਬੋਲ ਰਹੇ ਨੇ, ਚਾਰੇ ਪਾਸਿਓਂ ਡੀਸੀ ਦਫ਼ਤਰ ਘੇਰਿਆ ਹੋਇਆ। ਤਾਂ ਇੱਕ ਪਾਸੇ ਰੌਲਾ ਪੈ ਗਿਆ, ਕਹਿੰਦੇ ਉਧਰ ਕੀ ਹੋ ਗਿਆ ਜੀ? ਕਹਿੰਦੇ ਕਹਿੰਦੇ ਢੱਠਾ ਆ ਗਿਆ, ਢੱਠਾ। ਹਨੇਰੇ ਦਾ ਟਾਈਮ ਸੀ। ਉਹ ਜਦੋਂ ਭੱਜ ਕੇ ਲਾਈਟਾਂ ਲੂਟਾਂ ਲਾ ਕੇ ਦੇਖੀਆਂ, ਉਹ ਡੀਸੀ ਨੂੰ ਕੰਧ ਟਪਾਉਣ ਲੱਗੇ ਪਏ ਤੇਗੇ। ਜਦੋਂ ਜਿਹੜਾ ਡੀਸੀ ਅੰਦਰ ਵਾੜਿਆ ਹੋਇਆ ਸੀਗਾ, ਉਹ ਕਹਿੰਦੇ ਬਹਿ ਜਾਓ ਭਰਾਵੋ, ਉਹ ਢੱਠਾ ਨਹੀਂ ਹੈਗਾ। ਐਂ ਕਹਿੰਦੇ ਜੇ ਭੱਜਦੀ ਆ ਪੁਲਿਸ, ਆਹ ਮੁਲਾਜ਼ਮਾਂ ਨੂੰ ਵੀ ਆਪਾਂ ਕਹਿੰਦੇ ਆਂਗੇ ਵੀ ਜੇ ਐਂ ਕੰਧਾਂ ਟੱਪ ਕੇ ਥਾਣਾ ਛੱਡ ਕੇ ਭੱਜਣਾ ਭਾਜੋ, ਕੋਈ ਗੱਲ ਨਹੀਂ। ਜੇ ਸਾਡੇ 'ਚ ਜਥੇਬੰਦੀ 'ਚ ਏਕਾ ਹੋਊਗਾ, ਜਾਬਤਾ ਹੋਊਗਾ, ਆਹ ਲੋਕਾਂ ਨੂੰ ਦੀਂਹਦਾ ਲੜਾਈ ਲੜਨੀ ਆ। ਅਸੀਂ ਉਰੇ ਦੋ ਦਿਨ ਨਹੀਂ, ਚਾਰ ਦਿਨ ਨਹੀਂ, ਚਾਹੇ ਸਾਨੂੰ ਚਾਰ ਮਹੀਨੇ ਬੈਠਣਾ ਪਵੇ, ਅਸੀਂ ਜਾਬਤੇ ਨਾਲ ਬੈਠਾਂਗੇ, ਤਰੀਕੇ ਨਾਲ ਬੈਠਾਂਗੇ। ਚਾਹੇ ਬੇਸ਼ੱਕ ਕੰਮ ਦਾ ਟਾਈਮ ਆ, ਕੰਮ ਵੀ ਅਸੀਂ ਨਿਪਟਾਵਾਂਗੇ। ਪਹਿਲਾਂ ਵੀ ਲਗਾਤਾਰ ਅਸੀਂ ਸਾਲਾਂ ਬੱਧੀ ਮੋਰਚੇ ਲਾਏ ਨੇ। ਇਸ ਕਰਕੇ ਅੱਜ ਸਾਡੀ ਆਗੂ ਟੀਮ ਜਿਹੜੀ ਗੱਲਬਾਤ ਦੇ ਵਿੱਚ ਗਈ ਹੋਈ ਆ, ਜਿਵੇਂ ਵੀ ਉਹਨਾਂ ਨੂੰ ਫੈਸਲਾ ਠੀਕ ਲੱਗਦਾ ਉਹ ਫੈਸਲਾ ਲੈਣਗੇ। ਜੇ ਅੱਗੇ ਵਧਾਉਣਾ ਹੋਇਆ ਮੋਰਚਾ, ਅੱਗੇ ਵੀ ਵਧਾਵਾਂਗੇ। ਜੇ ਅੱਜ ਨਿਬੇੜਨਾ ਹੋਇਆ, ਜਿਵੇਂ ਵੀ ਫੈਸਲਾ ਹੋਊਗਾ ਆਪਾਂ ਸਾਰੇ ਫੈਸਲਾ ਮੰਨਾਂਗੇ। ਇਸ ਕਰਕੇ ਭਰਾਵੋ ਇੱਥੇ ਬੈਠਿਆਂ ਨੂੰ ਚਾਹ ਪਾਣੀ ਮਿਲੂਗਾ, ਪ੍ਰਸਾਦਾ ਪਾਣੀ ਮਿਲੂਗਾ। ਆਪਾਂ ਜਿਹੜਾ ਜਾਬਤੇ ਨਾਲ ਪ੍ਰੋਗਰਾਮ ਨੂੰ ਆਪਾਂ ਜਿਹੜਾ ਸਫਲ ਬਣਾਈਏ। ਇੰਨੀਆਂ ਗੱਲਾਂ ਨਾਲ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।